ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਸਤੌਜ ਪਿੰਡ ਹੈ ਮੇਰਾ ਆਪਣਾ, ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਹੈ। ਇਸ ਪਿੰਡ 'ਚ ਮੈਂ ਪੜ੍ਹਿਆ ਲਿਖਿਆ, ਵੱਡਾ ਹੋਇਆ। ਬਹੁਤ ਸਾਰੇ ਮੇਰੇ ਦੋਸਤ ਮਿੱਤਰ ਨੇ ਜਿਨ੍ਹਾਂ ਨਾਲ ਮੈਂ ਮੱਝਾਂ ਚਾਰੀਆਂ, ਮੈਂ ਟੋਭਿਆਂ 'ਚ ਤਾਰੀਆਂ ਲਾਈਆਂ, ਕਿਸੇ ਨਾਲ ਲੜਾਈਆਂ ਵੀ ਹੋਈਆਂ ਨੇ। ਕਦੇ ਉਹਨਾਂ ਨੇ ਮੈਨੂੰ ਕੁੱਟਿਆ, ਕਦੇ ਮੈਂ ਉਹਨਾਂ ਨੂੰ ਕੁੱਟਿਆ, ਤੇ ਫਿਰ ਉਲਾਂਭੇ ਵੀ ਆਏ। ਤੇ ਇਸ ਵਕਤ ਮੈਂ ਸਤੌਜ ਪਿੰਡ ਦੇ ਵਿੱਚ ਹਾਂ। ਸਿਰਫ ਇੱਕ ਛੋਟਾ ਜਿਹਾ ਦੇਖਣਾ ਸੀਗਾ ਕਿ ਕਿਸ ਤਰ੍ਹਾਂ VOTING ਚੱਲ ਰਹੀ ਹੈ। ਬਾਕੀ ਸਤੌਜ ਪਿੰਡ ਦੇ ਲੋਕ ਦੱਸ ਦੇਣਗੇ। ਮੇਰਾ ਆਪਣਾ ਜੱਦੀ ਪਿੰਡ ਸਤੌਜ ਹੈ। ਇਸ ਸਤੌਜ ਪਿੰਡ ਦੇ ਲੋਕਾਂ ਬਾਰੇ ਤੁਸੀਂ। ਹਾਂਜੀ।
ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ। ਅਸੀਂ ਬਾਈ ਨੂੰ ਜਿੱਤ ਹਾਸਲ ਕਰਕੇ ਦੇਵਾਂਗੇ ਬਾਈ ਨੂੰ।
ਜਿੰਦਾਬਾਦ!
ਜਿੱਤੂਗਾ ਵੀ ਜਿੱਤੂਗਾ।
ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ ਔਰ ਜਿਨ੍ਹਾਂ ਨੇ ਮੈਨੂੰ ਗੋਦੀਆਂ 'ਚ ਖਿਡਾਇਆ ਆਪਣੀਆਂ 'ਚ, ਉਹ ਖੜੀਆਂ ਨੇ।
ਹੁਣ ਤੂੰ ਲਵੇਂਗਾ ਸਾਨੂੰ ਗੋਦੀ 'ਚ, ਹੁਣ ਤੂੰ ਲਵੇਂਗਾ ਸਾਨੂੰ ਗੋਦੀ 'ਚ।
ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ। ਮੈਨੂੰ ਨਹੀਂ ਬੋਲਣ ਦਿੰਦੇ। ਇਹ ਮੈਨੂੰ ਨਹੀਂ ਬੋਲਣ ਦਿੰਦੇ। ਤੇ ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੀਆਂ ਛੋਟੀ ਛੋਟੀਆਂ ਭਤੀਜੀਆਂ ਮੇਰੀਆਂ। ਜਿੰਦਾਬਾਦ। ਹੈਂ? ਇਨਕਲਾਬ।
ਮਾੜਾ ਝਾਕ ਮਾੜਾ ਇੱਧਰ ਤੱਕ।
ਹਾਂਜੀ।
ਪੂਰੇ ਪੰਜਾਬ ਦੇ ਵਿੱਚ ਹਨੇਰੀ ਹੈ ਔਰ ਮੈਨੂੰ ਖੁਸ਼ੀ ਹੈ ਕਿ ਲੋਕ ਬੋਲ। ਹਾਂਜੀ, ਕੀ ਕਹਿੰਦੇ, ਕੀ ਕਹਿੰਦੇ?
ਕੇਜਰੀਵਾਲ, ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਆਮ ਪਾਰਟੀ, ਆਮ ਪਾਰਟੀ।
ਸੋ ਧੰਨਵਾਦ, ਇਨਕਲਾਬ ਜਿੰਦਾਬਾਦ।
ਅਸੀਂ ਮਾਨ ਸਾਹਿਬ ਨੂੰ ਜਿਤਾ ਕੇ ਤੋਰਾਂਗੇ ਪੂਰਾ।